DMC ਐਂਡ ਐੱਚ ਨੇ ਮਰੀਜ਼ਾਂ ਨੂੰ ਜੀਵਨ ਰੱਖਿਆ ਇਲਾਜ ਪ੍ਰਦਾਨ ਕਰਨ ਲਈ ਦੇ ਮਹੀਨਿਆਂ ਦੇ ਸਮੇਂ ਵਿੱਚ 8 ਸਰਲ Liver Transplant ਕਰਕੇ Liver Transplant ਸਰਜਰੀ ਦੇ ਖੇਤਰ ਵਿੱਚ ਇੱਕ ਵੱਡੀ ਪ੍ਰਾਪਤੀ ਕੀਤੀ ਹੈ। ਇਹਨਾਂ ਵਿੱਚੋਂ ਤਿੰਨ ਕਡੇਵਰ ਅੰਗਦਾਨ ਦੁਆਰਾ ਸੰਭਵ ਹੋਏ ਹਨ ਅਤੇ ਪੰਜ ਟ੍ਰਾਂਸਪਲਾਂਟ ਵਿੱਚੋਂ ਪਰਿਵਾਰ ਮੈਂਬਰਾਂ ਨੇ ਲੀਵਰ ਦਾ ਇੱਕ ਹਿੱਸਾ ਵੀ ਦਾਨ ਕੀਤਾ ਹੈ। ਇਹ ਪ੍ਰਾਪਤੀ ਅੰਗਦਾਨ ਖੇਤਰ ਵਿੱਚ ਸਹਿਯੋਗ ਦੀ ਮਹੱਤਤਾ ਨੂੰ ਉਜਾਗਰ ਕਰਦੀ ਹੈ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਇਹ ਦਿਆਨੰਦ ਮੈਡੀਕਲ ਕਾਲਜ ਐਂਡ ਹਸਪੀਟਲ 'ਚ ਜਿਹੜਾ ਅਸੀਂ Liver Transplant ਪ੍ਰੋਗਰਾਮ ਸ਼ੁਰੂ ਕੀਤਾ ਹੈ, ਉਹਦੇ ਬਾਰੇ 'ਚ ਜਨਤਾ ਤੱਕ ਮੈਸੇਜ ਪਹੁੰਚਾਉਣ ਦੇ ਲਈ ਕੀਤੀ ਹੈ ਕਿ ਇਹ ਟ੍ਰਾਂਸਪਲਾਂਟ ਬਹੁਤ ਸਕਸੈਸਫੁਲੀ ਅਸੀਂ ਸ਼ੁਰੂ ਕਰ ਚੁੱਕੇ ਹਾਂ। ਡਾਕਟਰ ਗੁਰਸਾਗਰ ਸਾਡੇ ਮੇਨ ਟ੍ਰਾਂਸਪਲਾਂਟ ਸਰਜਨ ਹੈ ਤੇ ਟੋਟਲ ਸਾਡੀ ਟੀਮ ਬਹੁਤ ਜ਼ਿਆਦਾ ਚਾਰਜਡ ਅਪ ਹੈ ਇਸ ਵੇਲੇ। ਅਸੀਂ ਆਲਰੇਡੀ 8 ਕਰ ਚੁੱਕੇ, ਜਿਸ ਤਰ੍ਹਾਂ ਕਿ ਦੱਸਿਆ ਗਿਆ ਤੁਹਾਨੂੰ, 2 ਮਹੀਨਿਆਂ 'ਚ ਹੀ 8 ਕਰਤੇ ਲਿਵਰ ਟ੍ਰਾਂਸਪਲਾਂਟਸ, ਜਿਹਦੇ ਵਿੱਚ 5 ਲਿਵਿੰਗ ਸੀਗੇ ਤੇ 3 ਕੈਡੇਵਰ ਸੀ। 3 ਕੈਡੇਵਰਸ ਕਰਨਾ ਇੰਨੇ ਦੇ ਛੋਟੇ ਪੀਰੀਅਡ 'ਚ ਬਹੁਤ ਬੜੀ ਚੀਜ਼ ਮੈਡੀਕਲ ਫਰਟਰਨਿਟੀ 'ਚ ਮੰਨੀ ਜਾਂਦੀ ਹੈ। ਤੇ ਅਸੀਂ ਇਹੀ ਚਾਹਾਂਗੇ, ਸਪੈਸ਼ਲੀ ਜਿਹੜੇ ਕੈਡੇਵਰ ਦੇ ਬਾਰੇ 'ਚ ਜਦੋਂ ਤੁਸੀਂ ਜਨਤਾ ਤੱਕ ਇਹ ਮੈਸੇਜ ਜ਼ਰੂਰ ਪਹੁੰਚਾਓ ਕਿ Organ Donation ਇੱਕ ਬਹੁਤ ਹੀ ਨੇਕੀ ਦਾ ਕੰਮ ਹੈ ਤੇ ਜਿੰਨਾ ਆਪਾਂ ਕਰ ਲਈਏ ਉਨਾ ਹੀ ਥੋੜ੍ਹਾ ਹੈ, ਕਿਉਂਕਿ ਇੱਕ ਇੱਕ ਇਨਸਾਨ ਦੇ ਨਾਲ 8 ਜਾਨਾਂ ਆਪਾਂ ਬਚਾ ਸਕਦੇ ਹਾਂ, ਇੱਕ ਇਨਸਾਨ ਜਿਹੜਾ ਜਾ ਹੀ ਰਿਹਾ, ਬ੍ਰੇਨ ਡੈਡ ਹੈ ਜਿਹੜਾ। ਸੋ Dayanand Medical College and Hospital 1934, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ, ਇਸਟੈਬਲਿਸ਼ ਹੋਇਆ ਸੀਗਾ ਇਹਦਾ ਐਜ਼ ਆਰੀਆ ਮੈਡੀਕਲ ਸਕੂਲ। ਇਹ ਹੁਣ 100 ਸਾਲ ਪੂਰੇ ਕਰਨ ਜਾ ਰਿਹਾ। ਸੋ ਇੱਕ ਸੈਂਚੁਰੀ ਤਕਰੀਬਨ ਸਾਡੀ ਕੰਪਲੀਟ ਹੋ ਜਾਏਗੀ ਹੋਰ 8-9 ਸਾਲਾਂ ਦੇ ਵਿੱਚ। ਤੇ ਉਹਦੇ ਦੌਰਾਨ ਅਸੀਂ ਜਿੰਨਾ ਮੈਕਸਿਮਮ ਅਸੀਂ ਟ੍ਰਾਂਸਪਲਾਂਟ ਪ੍ਰੋਗਰਾਮ ਹੈ, ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਨਵੀਆਂ ਕਰਨਾ ਚਾਹੁੰਦੇ ਹਾਂ। ਸਾਡੇ ਪ੍ਰੈਜ਼ੀਡੈਂਟ ਸਾਹਿਬ ਦਾ ਵਿਜ਼ਨ ਹੈ, ਸਾਡੀ ਪੂਰੀ ਟੀਮ ਦਾ ਇਹ ਵਿਜ਼ਨ ਹੈ ਕਿ ਅੱਜ ਅਸੀਂ 1625 ਜੇ ਬੈੱਡਸ ਆ ਸਾਡੇ, ਅਸੀਂ ਇਹਨਾਂ ਨੂੰ 5000 ਬੈੱਡਸ ਤੱਕ ਲੈ ਕੇ ਜਾਣਾ। ਜੇ ਸਾਡੀਆਂ ਅੱਜ 100 ਪਲੱਸ 50 ਅਸੀਂ ਨਵੀਆਂ ਅਪਲਾਈ ਕੀਤੇ, 150 ਸੀਟਾਂ ਹੈਗੀਆਂ, ਅਸੀਂ 500 ਮੈਡੀਕਲ ਸੀਟਸ ਤੱਕ ਜਾਣਾ। So that is a vision going forward. ਤੇ ਅਸੀਂ ਚਾਹੁੰਦੇ ਹਾਂ ਕਿ ਜਨਤਾ ਤੱਕ ਇਹ ਮੈਸੇਜ ਜ਼ਰੂਰ ਪਹੁੰਚਾਇਆ ਜਾਵੇ ਤਾਂ ਕਿ ਪੰਜਾਬ ਤੋਂ ਜਿਹੜੇ ਲੋਕੀ ਦਿੱਲੀ, ਬੰਬੇ, ਬੜੇ ਸ਼ਹਿਰਾਂ ਤੱਕ ਭੱਜਦੇ ਸੀਗੇ, ਪਹਿਲਾਂ ਹਾਰਟ ਲਈ ਭੱਜਦੇ ਸੀ, ਹੁਣ ਲਿਵਰ ਲਈ ਭੱਜਦੇ ਸੀ, ਉਹ ਚੀਜ਼ਾਂ ਸਾਰੀਆਂ ਹਾਰਟ ਦੇ ਖਤਮ ਹੋ ਚੁੱਕੇ, ਸਾਰੇ ਇੱਥੇ ਹੀ ਆਉਂਦੇ ਆ। ਟ੍ਰਾਂਸਪਲਾਂਟ ਵੀ, ਤਾਂ ਕਿ ਇੱਕ ਜਨਤਾ ਤੱਕ ਸੁਵਿਧਾ ਜਾਵੇ, ਪਬਲਿਕ ਤੱਕ ਇਹ ਸੁਵਿਧਾ ਜਾਵੇ, ਪਤਾ ਮੈਸੇਜ ਆਵੇ ਕਿ ਇਹ ਸਾਰੀ ਸੁਵਿਧਾਵਾਂ ਇੱਥੇ ਦਿਆਨੰਦ ਮੈਡੀਕਲ ਕਾਲਜ ਐਂਡ ਹਸਪੀਟਲ 'ਚ ਅਵੇਲੇਬਲ ਹੈ ਤੇ ਇਹਦਾ ਵੱਧ ਤੋਂ ਵੱਧ ਫਾਇਦਾ ਸਾਰਿਆਂ ਨੂੰ ਜਨਤਾ ਤੱਕ ਇਹਦੇ 'ਚ ਅਵੇਲ ਕਰ ਸਕੇ।
ਅਗਲਾ ਕੀ ਟਾਰਗੇਟ ਹੈਗਾ? ਜਿਵੇਂ ਹੁਣ ਜਿਹੜਾ ਹੈਗਾ Liver Transplant, ਹੁਣ ਕਿਹੜਾ ਟ੍ਰਾਂਸਪਲਾਂਟ?
ਹੁਣ ਨੈਕਸਟ ਅਸੀਂ ਹਾਰਟ ਦੇ ਵੱਲ ਲੱਗੇ ਹੋਏ ਹਾਂ। ਹਾਰਟ ਦੇ ਡਾਕਟਰ ਵੰਡਰ, ਡਾਕਟਰ ਬਿਸ਼ਵ ਮੋਹਨ, ਡਾਕਟਰ ਸਰਜੂ ਅੱਜ ਇੱਥੇ ਹੈ ਨਹੀਂ, ਉਹ ਬਹੁਤ ਬਿਜ਼ੀ ਰਹਿੰਦੇ ਉਹ ਵੀ ਇਹਨਾਂ ਦੀ ਤਰ੍ਹਾਂ। ਤੇ ਇੱਕ ਪੂਰਾ ਸਾਰੀ ਫਾਈਲ ਬਣ ਚੁੱਕੀ ਹੈ, ਪਰਮਿਸ਼ਨ ਵਗੈਰਾ ਦੇ ਲਈ ਅਸੀਂ ਅਪਲਾਈ ਕਰ ਰਹੇ ਹਾਂ, ਕੁਝ ਕਰਤਾ, ਕੁਝ ਫਾਰਮੈਲਿਟੀਜ਼ ਚੱਲਦੀਆਂ, ਕਿਉਂਕਿ ਬਹੁਤ ਵੱਡੀਆਂ ਲੰਮੀਆਂ ਚੌੜੀਆਂ ਫਾਰਮੈਲਿਟੀਜ਼ ਹੁੰਦੀਆਂ। ਬਾਏ ਐਂਡ ਲਾਰਜ ਸਾਡੇ ਕੋਲ ਸਾਰੀ ਐਕਸਪਰਟੀਜ਼ ਹੈਗੀ ਟ੍ਰਾਂਸਪਲਾਂਟ ਕਰਨ ਦੀ।
ਇਕਵਿਪਮੈਂਟ ਸਾਰਾ ਕੁਝ ਹੈਗਾ ਜੋ ਵੀ ਲਿੱਤਾ ਜਾਏਗਾ, ਜਿਹਦਾ ਲਿਵਰ ਲਈ ਅਸੀਂ ਲੇਟੈਸਟ ਇਕਵਿਪਮੈਂਟ ਲਿੱਤਾ। ਇਕਵਿਪਮੈਂਟ ਲੈਣ ਵੇਲੇ ਅਸੀਂ ਕੋਈ ਨਹੀਂ ਸੋਚਦੇ, ਅਸੀਂ best state of the art equipment ਲੈਂਦੇ ਹਾਂ। ਦਇਆਨੰਦ ਮੈਡੀਕਲ ਕਾਲਜ ਐਂਡ ਹਸਪੀਟਲ ਤੁਸੀਂ ਦੇਖੋਗੇ, ਕਿਤੇ ਵੀ ਹੋਰ ਕੰਟਰੀ ਜਿੱਥੇ ਵੀ ਕੋਈ ਇਕਵਿਪਮੈਂਟ ਲੱਗੀ ਹੈ, ਸਾਡੀ ਬੈਸਟ ਹੀ ਹੁੰਦੀ ਹੈ ਤਕਰੀਬਨ। So we are at par with the best. ਅਤੇ ਅਸੀਂ ਇਹ ਨੈਕਸਟ ਜਿਹੜਾ ਸਾਡਾ ਟਰਾਂਸਪਲਾਂਟ ਪ੍ਰੋਗਰਾਮ ਜਿਹੜਾ ਤੁਸੀਂ ਪੁੱਛ ਰਹੇ ਹੋ, ਹਾਰਟ ਦਾ ਹੈਗਾ।
ਅੱਜ ਸਾਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ DMC ਐਂਡ ਐੱਚ Ludhiana ਨੇ ਮੈਡੀਕਲ ਖੇਤਰ ਵਿੱਚ ਬਹੁਤ ਵੱਡੀ ਉਪਲਬਧੀ ਹਾਸਲ ਕੀਤੀ ਹੈ। ਇੱਕ ਲਿਵਰ ਟਰਾਂਸਪਲਾਂਟ ਯੂਨਿਟ ਜਿਹੜਾ ਕਿ ਸਫਲ ਆਪਰੇਸ਼ਨ ਕਰ ਰਿਹਾ ਹੈ ਅਤੇ ਫੁੱਲੀ ਫੰਕਸ਼ਨਲ ਹੈ, ਉਹਦੀ ਲਾਂਚਿੰਗ ਸਕਸੈਸਫੁਲ ਹੋਈ ਹੈ ਅਤੇ ਅਸੀਂ ਇਹ ਸਰਵਿਸਿਜ਼ ਲਿਵਰ ਟਰਾਂਸਪਲਾਂਟ ਦੀਆਂ ਲਿਵਰ ਦੀਆਂ ਬਿਮਾਰੀਆਂ ਨਾਲ ਪੀੜਿਤ ਮਰੀਜ਼ਾਂ ਨੂੰ, ਜਿਨ੍ਹਾਂ ਨੂੰ ਲਿਵਰ ਫੇਲੀਅਰ ਜਾਂ ਲਿਵਰ ਸਿਰੋਸਿਸ ਹੈ, ਉਹਨਾਂ ਨੂੰ ਸਫਲਤਾਪੂਰਵਕ ਪ੍ਰਦਾਨ ਕਰ ਪਾ ਰਹੇ ਹਾਂ। ਨਾਲ ਹੀ ਅੰਗ ਦਾਨ ਦੀ ਇੱਕ ਜਿਹੜੀ ਅਹਿਮ ਜਿਹੜੀ ਜ਼ਰੂਰਤ ਹੈ ਅੱਜ ਦੇ ਸਮਾਜ ਵਿੱਚ, ਉਹਨੂੰ ਵੀ ਰੈਗੂਲਰਲੀ ਪ੍ਰਮੋਟ ਕੀਤਾ ਜਾ ਰਿਹਾ ਹੈ। ਉਹਦੇ ਲਈ ਅਸੀਂ regular campaigns and counselling sessions ਕਰ ਰਹੇ ਹਾਂ ਅਤੇ ਜਿਹੜੇ ਵੀ ਬ੍ਰੇਨ ਡੈਡ ਪੇਸ਼ੈਂਟਸ ਨੇ, ਉਹਨਾਂ ਨੂੰ ਵੀ ਇਹਦੇ ਬਾਰੇ ਜਾਗਰੂਕ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਵੀ ਅੰਗਾਂ ਦੇ ਫੇਲੀਅਰ ਵਾਲੇ ਮਰੀਜ਼ ਨੇ, ਉਹਨਾਂ ਨੂੰ ਅਸੀਂ ਇੱਕ ਨਵੀਂ ਜ਼ਿੰਦਗੀ ਦੀ ਹੋਪ ਦੇ ਸਕੀਏ ਐਂਡ ਇੱਕ ਦੂਸਰਾ ਜੀਵਨ ਪ੍ਰਦਾਨ ਕਰ ਸਕੀਏ। DMC ਐਂਡ ਐੱਚ ਵਿੱਚ ਦੋਨੋਂ ਤਰੀਕੇ ਦੇ ਲਿਵਰ ਟਰਾਂਸਪਲਾਂਟ, ਜਿਹੜੇ ਬ੍ਰੇਨ ਡੈਡ ਵਿਧੀ ਨਾਲ ਜਾਂ ਲਿਵਿੰਗ ਡੋਨਰ ਵਿਧੀ ਨਾਲ ਕੀਤੇ ਜਾ ਰਹੇ ਨੇ ਅਤੇ ਇਹਦੇ ਵਿੱਚ ਸਾਡੀ ਟੀਮ ਇਸ ਵੇਲੇ ਫੁੱਲੀ ਐਕਸਪੀਰੀਅੰਸ ਡਾਕਟਰਸ ਦੀ ਟੀਮ ਸ਼ਾਮਿਲ ਹੈ ਅਤੇ fully experience team with all fully functional ICUs and OTs ਇਹ ਉਪਲਬਧ ਹੈਗਾ।
ਸਰ, ਕਿੰਨੇ ਕੁ ਆਪਰੇਟ ਜਿਹੜੇ ਆ ਕੀਤੇ ਗਏ ਆ ਹੁਣ ਤੱਕ?
ਪਿਛਲੇ 2 ਮਹੀਨੇ ਤੋਂ ਅਸੀਂ ਲਿਵਰ ਟਰਾਂਸਪਲਾਂਟਸ ਜਿਹੜੇ ਸ਼ੁਰੂ ਕੀਤੇ ਨੇ, 8 ਟਰਾਂਸਪਲਾਂਟ ਹੋ ਚੁੱਕੇ ਨੇ ਅਤੇ ਜਿਨ੍ਹਾਂ ਵਿੱਚੋਂ 5 ਟਰਾਂਸਪਲਾਂਟਸ ਲਿਵਿੰਗ ਡੋਨਰ ਨੇ, ਮਤਲਬ ਪੇਸ਼ੈਂਟ ਦੇ ਫੈਮਿਲੀ ਮੈਂਬਰਸ ਨੇ ਆਪਣਾ ਲਿਵਰ ਦਾ ਇੱਕ ਹਿੱਸਾ ਪੇਸ਼ੈਂਟ ਨੂੰ ਡੋਨੇਟ ਕੀਤਾ ਅਤੇ ਤਿੰਨ ਜਿਹੜੇ ਲਿਵਰ ਟਰਾਂਸਪਲਾਂਟ ਨੇ, ਇਹ ਕੈਡਾਵਰ ਵਿਧੀ ਨਾਲ, ਮਤਲਬ ਇੱਕ ਬ੍ਰੇਨ ਡੈਡ ਡੋਨਰ ਤੋਂ ਉਹਨਾਂ ਦਾ ਲਿਵਰ ਲੈ ਕੇ ਇਹ ਪੇਸ਼ੈਂਟ ਨੂੰ ਦਿੱਤੇ ਗਏ ਨੇ।
ਸਰ, ਕਿਸ ਤਰ੍ਹਾਂ ਦਾ ਜਿਹੜਾ ਡੋਨਰਸ ਨੂੰ ਕਿਸ ਤਰ੍ਹਾਂ ਸਮਝਾਇਆ ਜਾਂਦਾ, ਕਿਉਂਕਿ ਅੱਜ ਕੱਲ੍ਹ ਕੋਈ ਵੀ ਕਿਸੇ ਨੂੰ ਪੈਸੇ ਦੇਣ ਦੀ ਜਗ੍ਹਾ ਤਾਂ ਗੱਲ ਦੂਰ ਦੀ ਹੈ, ਆਪਣਾ ਇੱਕ ਅੰਗ ਡੋਨੇਟ ਕਰਨਾ, ਉਹ ਕਿਸ ਤਰ੍ਹਾਂ ਲੋਕਾਂ ਨੂੰ ਸਮਝਾਇਆ ਜਾਂਦਾ ਅਤੇ ਕਿਸ ਤਰ੍ਹਾਂ ਅਵੇਅਰ ਕੀਤਾ ਜਾਂਦਾ?
ਦੇਖੋ, ਇਸ ਤਰ੍ਹਾਂ ਹੈ ਕਿ ਜਿਹੜੀ ਮੌਤ ਹੈ, ਉਹ ਜ਼ਿੰਦਗੀ ਦੀ ਹੀ ਇੱਕ ਸੱਚਾਈ ਹੈ ਅਤੇ ਬਹੁਤ ਹੀ ਐਸੇ ਮੰਦਭਾਗੇ ਪੇਸ਼ੈਂਟਸ ਹੁੰਦੇ ਨੇ ਜਿਨ੍ਹਾਂ ਨੂੰ ਬ੍ਰੇਨ ਡੈਥ ਹੁੰਦੀ ਹੈ, ਹੋਸਪਿਟਲ ਵਿੱਚ ਰਹਿੰਦਿਆਂ ਬ੍ਰੇਨ ਸਟ੍ਰੋਕ ਹੁੰਦਾ ਹੈ ਜਾਂ ਦਿਮਾਗ 'ਤੇ ਕੋਈ ਸੱਟ ਵੱਜ ਜਾਂਦੀ ਹੈ ਜਿਹੜੀ ਬ੍ਰੇਨ ਡੈਥ ਨੂੰ ਬ੍ਰੇਨ ਡੈਥ ਕਰਾਉਂਦੀ ਹੈ। ਇਹਨਾਂ ਪੇਸ਼ੈਂਟਸ ਦੇ ਫੈਮਿਲੀਜ਼ ਨੂੰ ਅਸੀਂ ਇੱਕ ਆਪਸ਼ਨ ਦਿੰਦੇ ਹਾਂ ਕਿ ਇਸ ਘੜੀ ਵਿੱਚ ਕਿਉਂਕਿ ਪੇਸ਼ੈਂਟ ਆਲਰੇਡੀ ਇਸ ਦੁਨੀਆ ਤੋਂ ਜਾ ਰਿਹਾ ਹੈ। ਜੇ ਉਹ ਇਸ ਦੁੱਖ ਦੀ ਘੜੀ ਵਿੱਚ ਇੱਕ ਨਿਰਣਾ ਲੈਣ ਕਿ ਆਪਣੇ ਜਿਹੜੇ ਪੇਸ਼ੈਂਟ ਦੀ ਬ੍ਰੇਨ ਡੈਥ ਹੋਈ ਹੈ, ਉਹਨਾਂ ਦੇ ਅੰਗ ਦਾਨ ਕਰਨ ਦਾ ਨਿਰਣਾ ਲੈ ਕੇ ਜੇ ਕਿਸੇ ਬਾਕੀ ਸਮਾਜ ਦੀ ਸੇਵਾ ਕਰ ਸਕਣ, ਅਸੀਂ ਉਹਨਾਂ ਨੂੰ ਆਪਸ਼ਨ ਦਿੰਦੇ ਹਾਂ, ਇੱਕ ਕਾਉਂਸਲਿੰਗ ਸੈਸ਼ਨ ਕਰਦੇ ਹਾਂ। ਉਹਨਾਂ 'ਤੇ ਕੋਈ ਪ੍ਰੈਸ਼ਰ ਨਹੀਂ ਕੀਤਾ ਜਾਂਦਾ। ਜੇ ਉਹ ਆਪਣੀ ਸਵੈ ਇੱਛਾ ਨਾਲ ਅੰਗ ਦਾਨ ਕਰਨ ਦਾ ਨਿਰਣਾ ਲੈਂਦੇ ਆ, ਅਸੀਂ ਉਹਨੂੰ ਸਫਲ ਬਣਾਉਂਦੇ ਹਾਂ। ਐਸੇ ਤਰ੍ਹਾਂ ਲਿਵਿੰਗ ਡੋਨਰਸ ਨੂੰ ਅਸੀਂ ਪ੍ਰਮੋਟ ਕਰਦੇ ਹਾਂ ਕਿ ਲਿਵਰ ਦਾ ਇੱਕ ਹਿੱਸਾ 70% ਤੱਕ ਡੋਨੇਟ ਕੀਤਾ ਜਾ ਸਕਦਾ। ਉਹਨਾਂ ਨੂੰ ਇਹਦੇ ਰਿਜ਼ਲਟਸ ਬਾਰੇ ਦੱਸਦੇ ਹਾਂ। ਉਹਨਾਂ ਦੀ ਲਾਈਫ 'ਤੇ ਕੁਝ ਉਹਨਾਂ ਦੀਆਂ ਧਾਰਨਾਵਾਂ ਹੁੰਦੀਆਂ ਨੇ ਕਿ ਲਿਵਰ ਡੋਨੇਸ਼ਨ ਤੋਂ ਬਾਅਦ, ਲਿਵਰ ਦਾ ਇੱਕ ਹਿੱਸਾ ਕੱਢਣ ਤੋਂ ਬਾਅਦ ਲਿਵਰ ਕਮਜ਼ੋਰ ਹੋ ਜਾਂਦਾ ਹੈ ਜਾਂ ਉਹ ਆਪ ਲਿਵਰ ਦੇ ਮਰੀਜ਼ ਬਣ ਜਾਂਦੇ ਨੇ। ਇਹਨਾਂ ਗਲਤ ਧਾਰਨਾਵਾਂ ਨੂੰ ਅਸੀਂ ਹਟਾਉਂਦੇ ਹਾਂ। ਉਹਨਾਂ ਨੂੰ ਬਾਕੀ ਡੋਨਰਸ ਨਾਲ, ਜਿਨ੍ਹਾਂ ਦੇ ਪਹਿਲਾਂ ਲਿਵਰ ਡੋਨੇਸ਼ਨ ਹੋ ਰੱਖੇ ਨੇ, ਉਹਨਾਂ ਦੇ ਨਾਲ ਵੀ ਕੋਈ ਸੈਸ਼ਨਸ ਕਰਵਾਉਂਦੇ ਹਾਂ ਤਾਂ ਕਿ ਉਹਨਾਂ ਨੂੰ ਮੋਟੀਵੇਸ਼ਨ ਮਿਲ ਸਕੇ। ਇਹੀ ਇੱਕ ਪਰਪਸ ਵੀ ਹੈ ਇਸ ਪ੍ਰੈਸ ਕਾਨਫਰੰਸ ਦਾ ਕਿ ਜਿਹੜੀਆਂ ਗਲਤ ਧਾਰਨਾਵਾਂ ਸਮਾਜ ਵਿੱਚ ਚੱਲ ਰਹੀਆਂ ਨੇ, ਉਹਨਾਂ ਨੂੰ ਅਸੀਂ ਹਟਾ ਸਕੀਏ ਤਾਂ ਕਿ ਇਸ ਸਮਾਜ ਨੂੰ ਇੱਕ ਹੈਲਦੀ ਸਮਾਜ ਬਣਾ ਸਕੀਏ।
ਅੱਜ ਦਇਆਨੰਦ ਮੈਡੀਕਲ ਕਾਲਜ ਐਂਡ ਹਸਪੀਟਲ ਦੇ ਵਿੱਚ ਅਸੀਂ Liver Transplant ਜਿਹੜਾ ਪ੍ਰੋਗਰਾਮ ਸਟਾਰਟ ਹੋਇਆ, ਉਹਦੇ ਕਰਕੇ ਪ੍ਰੈਸ ਮੀਟਿੰਗ ਕੀਤੀ ਹੈ। ਸਭ ਤੋਂ ਬੜਾ ਇਹਦਾ ਪਰਪਸ ਇਹ ਹੈ ਕਿ ਲੋਕਾਂ 'ਚ ਇਹ ਜਾਗਰਤੀ ਹੋਵੇ ਕਿ ਜਦੋਂ ਕੋਈ ਬ੍ਰੇਨ ਡੈਥ ਹੋ ਜਾਂਦੀ ਹੈ, ਉਹ ਆਪਣਾ ਕੋਈ ਵੀ ਇੰਡੀਵਿਜੂਅਲ 8 ਐਸੇ ਆਰਗਨਸ ਹੈ ਜਿਹੜੇ ਆਪਾਂ ਡੋਨੇਟ ਕਰ ਸਕਦੇ ਹਾਂ। ਔਰ ਅਸੀਂ ਪਿਛਲੇ 2 ਮਹੀਨੇ 'ਚ 3 ਪੇਸ਼ੈਂਟਸ ਦਾ Liver Transplant, ਕੈਡੇਵਰਿਕ ਜਿਹੜਾ Liver Transplant ਹੈ, ਉਹ ਕੀਤਾ। ਔਰ ਬ੍ਰੇਨ ਡੈਥ ਦੀ ਜਿਹੜੀ ਰਿਪੋਰਟਿੰਗ ਦਾ ਮੈਥਡ ਹੈ, ਇਹ ਬੜਾ ਸਟੈਂਡਰਡਾਈਜ਼ਡ ਮੈਥਡ ਹੈ। ਇਹਦੇ 'ਚ ਕੋਈ ਇਹ ਨਹੀਂ ਹੈ, ਗੌਰਮੈਂਟ ਵੱਲੋਂ ਇਹਦੀਆਂ ਗਾਈਡਲਾਈਨਸ ਹੈ, ਉਹ ਗਾਈਡਲਾਈਨਸ ਨੂੰ ਫੋਲੋ ਕਰਕੇ ਫਿਰ ਉਹ ਆਰਗਨਸ ਨੂੰ ਰਿਟਰੀਵ ਕਰਦੇ ਆ। ਸਾਊਥ ਇੰਡੀਆ 'ਚ ਬ੍ਰੇਨ ਡੈਥ ਕੈਡੇਵਰਿਕ ਟ੍ਰਾਂਸਪਲਾਂਟ ਜਿਹੜਾ ਹਾਰਟ, ਲਿਵਰ ਔਰ ਕਿਡਨੀਜ਼ ਦਾ ਪ੍ਰੋਗਰਾਮ ਹੈ, ਬੜੀ ਦੇਰ ਤੋਂ ਕਾਫੀ ਸਕਸੈਸਫੁਲੀ ਚੱਲ ਰਿਹਾ। ਨਾਰਥ ਇੰਡੀਆ ਦੇ ਵਿੱਚ ਹੁਣ ਤੁਹਾਡੇ ਲੋਕਾਂ ਦੀ ਮੀਡੀਆ ਦੀ ਸਪੋਰਟ ਦੇ ਨਾਲ ਲੋਕਾਂ ਦੇ ਵਿੱਚ ਇਹ ਜਾਗਰਤੀ ਹੋ ਰਹੀ ਹੈ। ਲੋਕਾਂ ਨੂੰ ਇਹ ਪਤਾ ਹੈ ਕਿ ਇਹ ਸਭ ਤੋਂ ਵੱਡਾ ਦਾਨ ਜੇ ਦੁਨੀਆ 'ਚ ਕੋਈ ਹੈ ਤਾਂ ਉਹ ਆਪਣੇ ਆਰਗਨਸ ਦਾ ਦਾਨ ਹੈ, ਕਿਉਂਕਿ ਇੱਕ ਦੂਸਰੇ ਇੰਡੀਵਿਜੂਅਲ ਦੀ ਲਾਈਫ ਆਪਾਂ ਬਚਾ ਦਿੰਦੇ ਹਾਂ। ਸੋ ਅਸੀਂ ਇਹ ਜਿਹੜਾ ਅੱਜ ਜਿੰਨਾ ਵੀ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਔਰ ਰਿਕੁਐਸਟ ਕੀਤੀ ਹੈ, ਇਹ ਇੱਕ ਮੈਸੇਜ ਸਪਰੈਡ ਕਰਨਾ ਚਾਹੁੰਦੇ ਹਾਂ ਕਿ ਨਾਰਥ ਇੰਡੀਆ ਦੇ ਵਿੱਚ ਔਰ ਪੰਜਾਬ 'ਚ ਹੁਣ ਦਇਆਨੰਦ ਮੈਡੀਕਲ ਕਾਲਜ ਐਂਡ ਹਸਪੀਟਲ 'ਚ ਸਕਸੈਸਫੁਲ Liver Transplant programme start ਹੋ ਚੁੱਕਿਆ। ਸਾਡੀ ਜਿਹੜੀ ਟੀਮ ਹੈ, ਡਾਕਟਰ ਗੁਰਸਾਗਰ ਸਿੰਘ ਸਹੋਟਾ ਹੈ, ਡਾਕਟਰ PL Gautam ਹੈ, ਡਾਕਟਰ ਅਜੀਤ ਸੂਦ ਹੈ, ਗੈਸਟ੍ਰੋਐਂਟਰੋਲੋਜੀ ਦੀ ਹੋਰ ਸਾਰੀ ਡਾਕਟਰ ਰਮਿਤ ਮਹਾਜਨ ਹੈ, ਇਹ ਸਾਰੇ ਇਕੱਠੇ ਰਲ ਕੇ ਇੱਕ ਟੀਮ ਵਰਕ ਹੈ ਜਿਹੜੀ ਕਿ Liver Transplant ਕਰਦੀ ਹੈ। ਔਰ 8 ਟ੍ਰਾਂਸਪਲਾਂਟ ਅਸੀਂ ਪਿਛਲੇ 2 ਮਹੀਨਿਆਂ 'ਚ ਕਰ ਚੁੱਕੇ ਹਾਂ, ਵਿੱਚੋਂ 5 ਰਿਲੇਟਡ ਹੈ ਔਰ 3 ਜਿਹੜੇ ਹੈਗੇ ਉਹ ਕੈਡਾਵਰ ਦੇ।
ਸਰ।
ਸਰ, ਦੂਸਰਾ ਇਸ ਤੋਂ ਬਾਅਦ ਜਿਹੜਾ ਹੈ ਲੀਵਰ ਟ੍ਰਾਂਸਪਲਾਂਟ ਦਾ ਹੋ ਗਿਆ, ਸਾਰੀਆਂ ਇਲਾਜ ਇੱਥੇ ਕੀਤੇ ਜਾਂਦੇ ਨੇ। ਹੁਣ ਹਾਰਟ ਲਈ ਵੀ ਕੁਝ ਕੀਤਾ ਜਾ ਰਿਹਾ, ਉਹਦੇ ਲਈ ਵੀ ਕੋਈ ਨਵੀਂ ਲਿਆਂਦੀ ਜਾ ਰਹੀ ਹੈ ਟੈਕਨੀਕ?
ਦੇਖੋ, ਹਾਰਟ ਦੇ ਜਿੰਨੇ ਵੀ ਪ੍ਰੋਸੀਜਰਸ ਨੇ, ਸਾਰੇ ਆਪਣੇ ਇੱਥੇ ਹੀਰੋ DMC heart institute 'ਚ ਅਵੇਲੇਬਲ ਹੈ। ਚਾਹੇ ਉਹ ਬੱਚਿਆਂ ਦੀ ਸਰਜਰੀ ਹੈ, ਚਾਹੇ ਉਹ ਏਓਰਟਾ ਦੇ ਵਿੱਚ ਸਟੈਂਟ ਹੈ, ਚਾਹੇ ਉਹ ਬੜੇ ਬੜੇ ਪੇਸਮੇਕਰਸ ਨੇ। ਸਿਰਫ ਇੱਕ ਹਾਰਟ ਟ੍ਰਾਂਸਪਲਾਂਟ ਐਸਾ ਇੱਕ ਪ੍ਰੋਸੀਜਰ ਹੈ ਜਿਹੜਾ ਹਾਲੇ ਨਹੀਂ ਅਵੇਲੇਬਲ। ਸਾਡੀ ਇਨਫੈਕਟ ਅੱਜ ਦੇ ਦਿਨ 'ਚ ਵੀ ਟੀਮ ਪੰਜ ਡਾਕਟਰਸ ਗਏ ਹੋਏ ਨੇ, ਜਿਹੜੇ ਕਿ ਹਾਰਟ ਟ੍ਰਾਂਸਪਲਾਂਟ ਸਾਡਾ ਨੈਕਸਟ ਪ੍ਰੋਜੈਕਟ ਹੈ, ਕਿਉਂਕਿ ਹੁਣ ਕੈਡੇਵਰ ਰਿਟਰੀਵਲ ਆਪਣੇ ਇੰਸਟੀਟਿਊਸ਼ਨ 'ਚ ਸ਼ੁਰੂ ਹੋ ਚੁੱਕੀ ਹੈ। ਸੋ ਹਾਰਟ ਟ੍ਰਾਂਸਪਲਾਂਟ ਵੀ ਅਸੀਂ ਅਗਲੇ ਵਿਦਇਨ 4 to 6 months start ਕਰਾਂਗੇ। ਗਵਰਨਮੈਂਟ ਤੋਂ ਕੁਝ ਪਰਮਿਸ਼ਨਸ ਲੈਣੀਆਂ ਹੁੰਦੀਆਂ, ਅਸੀਂ ਗਵਰਨਮੈਂਟ ਨੂੰ ਆਲਰੇਡੀ ਅਪਲਾਈ ਕੀਤਾ ਹੋਇਆ ਔਰ ਸਾਡੀਆਂ ਟੀਮਸ 4-4, 5-5 ਡਾਕਟਰਸ ਦੀਆਂ ਕਈ ਮਹੀਨੇ ਜਾ ਕੇ ਜਿੱਥੇ ਟ੍ਰਾਂਸਪਲਾਂਟ ਜ਼ਿਆਦਾ ਹੁੰਦੇ ਨੇ, ਉੱਥੇ ਉਹ ਟੀਮ ਦੀ ਸਾਰੀ ਅਪਗ੍ਰੇਡੇਸ਼ਨ ਹੋਏਗੀ ਔਰ ਵਿਦਇਨ 4 to 6 months ਅਸੀਂ ਹਾਰਟ ਟ੍ਰਾਂਸਪਲਾਂਟ ਵੀ ਆਪਣੇ ਦਇਆਨੰਦ ਮੈਡੀਕਲ ਕਾਲਜ ਐਂਡ ਹਸਪੀਟਲ 'ਚ ਸਟਾਰਟ ਕਰਾਂਗੇ। ਪੰਜਾਬ 'ਚ ਪਹਿਲਾ ਐਸਾ ਸੈਂਟਰ ਹੋਏਗਾ ਜਿੱਥੇ ਕਿ ਸ਼ੁਰੂ ਹੋਏਗਾ।
ਸਰ, ਜਿਹੜਾ ਅੰਗਦਾਨ ਲਈ ਲੋਕਾਂ ਨੂੰ ਕੀ ਅਵੇਅਰਨੈਸ ਕਰੇਂਗੇ, ਕੀ ਅਵੇਅਰਨੈਸ ਕੀਤੀ ਜਾ ਰਹੀ ਹੈ? ਜਿਵੇਂ ਤੁਹਾਡੇ ਕੋਲ ਇੱਥੇ ਪੇਸ਼ੈਂਟ ਵੀ ਆਉਂਦੇ ਨੇ, ਆਮ ਲੋਕਾਂ ਤੱਕ ਕਿਸ ਤਰ੍ਹਾਂ ਪਹੁੰਚ ਕੀਤੀ?
ਅਸੀਂ ਆਪਣੇ ਹਸਪੀਟਲ 'ਚ ਹੁਣ ਗਰੀਫ ਕਾਉਂਸਲਰਸ ਰੱਖੇ ਨੇ ਔਰ ਲੋਕਾਂ ਨੂੰ ਇਹ ਅਸੀਂ ਆਰਗਨ ਡੋਨੇਸ਼ਨ ਦੀ ਇੱਕ ਮੂਵਮੈਂਟ ਚਲਾਣੀ ਪਏਗੀ ਆਪਾਂ ਨੂੰ। ਜਿੱਦਾਂ ਸਾਊਥ ਇੰਡੀਆ ਦੇ ਵਿੱਚ ਆਰਗਨ ਡੋਨੇਸ਼ਨ ਦੀ ਮੂਵਮੈਂਟ ਹੈ, ਬਹੁਤ ਸਾਰੀਆਂ ਨਾਨ ਗਵਰਨਮੈਂਟ ਆਰਗੇਨਾਈਜੇਸ਼ਨਸ, NGOs ਦਾ ਇਹਦੇ 'ਚ ਬਹੁਤ ਰੋਲ ਹੈ, ਸਾਡੇ ਸਟੇਟ ਦੇ ਜਿਹੜੇ ਸੈਲੀਬ੍ਰਿਟੀਜ਼ ਨੇ ਉਹਨਾਂ ਦਾ ਰੋਲ ਹੈ, ਪ੍ਰੈਸ ਦਾ ਤਾਂ ਬਹੁਤ ਹੀ ਵੱਡਾ ਰੋਲ ਹੈ ਕਿ ਲੋਕਾਂ ਨੂੰ ਇਹ ਰਿਅਲਾਈਜ਼ ਕੀਤਾ ਜਾਏ ਕਿ ਆਪਾਂ ਬਾਡੀ ਵੈਸੇ ਵੀ ਤਾਂ ਜਲਾ ਦਿੰਨੇ ਆ, ਜੇ ਉਹੀ ਬਾਡੀ ਚੋਂ ਆਰਗਨਸ ਕੱਢ ਕੇ ਔਰ ਉਹਨਾਂ ਨੂੰ ਯੂਜ਼ ਕਰਕੇ ਕਿਸੇ ਦੀ ਆਪਾਂ ਲਾਈਫ ਸੇਵ ਕਰ ਦਈਏ, ਤਾਂ ਸ਼ਾਇਦ ਉਸ ਤੋਂ ਬੜੀ ਸੇਵਾ ਕੋਈ ਦੁਨੀਆ 'ਚ ਹੋ ਹੀ ਨਹੀਂ ਸਕਦੀ। ਪੈਸੇ ਨਾਲ ਇਹ ਚੀਜ਼ਾਂ ਨਹੀਂ ਮਿਲ ਸਕਦੀਆਂ। ਸੋ ਜਿੱਦਾਂ ਜਿੱਦਾਂ ਲੋਕਾਂ ਦੇ ਵਿੱਚ ਇਹ ਅਵੇਅਰਨੈਸ ਹੈ, ਸਾਰੀ ਦੁਨੀਆ 'ਚ ਕੈਡੇਵਰ ਟ੍ਰਾਂਸਪਲਾਂਟ ਇੱਕ ਸਟੈਂਡਰਡ ਪ੍ਰੋਗਰਾਮ ਹੈ, ਚਾਹੇ ਉਹ US ਹੈ, ਚਾਹੇ ਉਹ ਕੋਈ ਵੀ ਕੰਟਰੀ ਹੈ ਵਰਲਡ ਦੀ। Almost 35 to 40,000 liver transplant world ਦੇ ਵਿੱਚ ਹੁੰਦੇ ਆ। ਇੰਡੀਆ 'ਚ ਸਿਰਫ ਹਾਲੇ 1500 ਤੋਂ 2000 ਲਿਵਰ ਟ੍ਰਾਂਸਪਲਾਂਟ ਹੁੰਦਾ ਪਰ ਸਾਲ ਦਾ, ਹਾਲਾਂਕਿ ਅਸੀਂ ਲਾਰਜੈਸਟ ਪੋਪੂਲੇਸ਼ਨ ਹੈ India, 20% of the world population lives in India. So ਸਾਡੀ ਜਿਹੜੀ ਰੇਸ਼ੋ ਆਫ ਟ੍ਰਾਂਸਪਲਾਂਟਸ ਹੈ, ਕੈਡੇਵਰ ਟ੍ਰਾਂਸਪਲਾਂਟ ਹੈ, ਉਹ ਘੱਟ ਹੈ, ਕਿਉਂਕਿ ਹੁਣ ਹੀ ਆਪਾਂ ਲੋਕ ਲੱਗੇ ਆ ਇਹ ਅਵੇਅਰਨੈਸ ਲੋਕਾਂ ਦੇ ਵਿੱਚ ਪ੍ਰੋਡਿਊਸ। ਜਿੱਦਾਂ ਜਿੱਦਾਂ ਅਵੇਅਰਨੈਸ ਹੋਏਗੀ, ਹਿੰਦੁਸਤਾਨੀ ਲੋਕ ਤਾਂ ਵੈਸੇ ਹੀ ਬੜੇ ਦਾਨੀ ਹੈ ਬਾਕੀ ਸਾਰਿਆਂ ਨਾਲੋਂ, ਵੈਸਟਰਨ ਵਰਲਡ ਨਾਲੋਂ। ਸੋ ਮੈਨੂੰ ਤਾਂ ਵਿਸ਼ਵਾਸ ਹੈ ਕਿ ਜਿਹੜੀ ਕੈਡੇਵਰ ਟ੍ਰਾਂਸਪਲਾਂਟ ਹੈ, ਇਹ ਆਪਣੀ ਕੰਟਰੀ 'ਚ ਸ਼ਾਇਦ ਸਭ ਤੋਂ ਜ਼ਿਆਦਾ ਪ੍ਰੀਵਲੈਂਟ ਹੋ ਜਾਏਗੀ, ਜਿੱਦਾਂ ਜਿੱਦਾਂ ਤੁਸੀਂ ਲੋਕ ਔਰ ਅਸੀਂ ਇਕੱਠੇ ਰਲ ਕੇ ਲੋਕਾਂ ਦੇ ਵਿੱਚ ਇਹ ਅਵੇਅਰਨੈਸ ਪ੍ਰੋਡਿਊਸ ਕਰਾਂਗੇ।
ਮੇਰਾ ਨਾਮ ਦਵਿੰਦਰ ਸਿੰਘ।
ਦਵਿੰਦਰ ਜੀ, ਕੀ ਕਹਿਣਾ ਚਾਹੋ, ਕੀ ਸਮੱਸਿਆ ਸੀਗੀ ਤੁਹਾਨੂੰ ਤੇ ਕਿੱਥੇ ਤੁਸੀਂ ਜਿਹੜਾ ਇਲਾਜ ਕਰਾਇਆ?
ਇਹ ਸਰ ਜੀ, ਸਮੱਸਿਆ ਮੈਨੂੰ ਤਾਂ ਕੁਛ ਵੀ ਨਹੀਂ, ਮੈਂ ਤਾਂ ਆਪਣੇ ਮਸਤ ਹੀ 5-7 ਸਾਲ ਪਹਿਲੇ ਦੀ ਗੱਲ ਹੈ ਅਤੇ ਇੰਝ ਹੀ ਮੈਨੂੰ ਨਾ ਜੌਂਡਿਸ ਹੁੰਦਾ ਰਹਿੰਦਾ ਸੀ। ਹਰ ਹਫ਼ਤੇ 'ਚ 10 ਦਿਨ 'ਚ ਨਾ ਇੱਕ ਦੋ ਵਾਰੀ ਹੋ ਜਾਣਾ ਅਤੇ ਅਸੀਂ ਪਰਵਾਹ ਨਹੀਂ ਕਰਨੀ। ਨੌਕਰੀ ਲੱਗੀ ਦੀ ਹੁੰਦੀ ਫੀਲਡ 'ਚ, ਖਾਣ ਪੀਣ ਲੱਭਣਾ ਹੀ ਨਹੀਂ ਕੁਛ ਵੀ, ਜੋ ਲੱਭਿਆ ਖਾ ਲਿਆ। ਅਤੇ ਉਹ ਇਸ ਤਰ੍ਹਾਂ ਕਰ ਕਰਕੇ ਮੈਨੂੰ ਕਿਸੇ ਉਹ ਚੈੱਕ ਕਰਾਇਆ ਸੀ ਇੱਕ ਵਾਰ ਤੇ ਲੀਵਰ ਫੈਟੀ ਹੈ, ਅਸੀਂ ਉਹਦੇ 'ਤੇ ਧਿਆਨ ਨਹੀਂ ਦਿੱਤਾ। ਕੋਈ 2-3 ਸਾਲ ਬਾਅਦ ਮੈਨੂੰ ਪੇਨ ਹੋਈ ਮੈਨੂੰ ਇੱਥੇ ਤੇ ਪਿੱਠੀ ਦੇ, ਤੇ ਉਹ ਫਿਰ ਗਾਲ ਬਲੈਡਰ ਦਾ ਆਪਰੇਸ਼ਨ ਹੋਇਆ, ਪੱਥਰੀ ਸੀ ਤੇ ਉਹ ਰਿਮੂਵ ਕੀਤਾ।
ਗਾਲ ਬਲੈਡਰ ਰਿਮੂਵ ਕੀਤਾ ਨਾ, ਤੇ ਉਸ ਲਈ ਪਤਾ ਚੱਲਿਆ, ਕਨਫਰਮ ਹੋ ਗਿਆ।
ਤੇ ਉਸ ਡਾਕਟਰ ਨੇ ਮੈਨੂੰ ਕਿਹਾ ਕਿ ਇਹ ਦੇਖੋ ਤੇਰੀ ਫੋਟੋ ਖਿੱਚੀ ਦੀ ਲੀਵਰ ਦੀ, ਇਆਂ ਲੱਗਿਆ ਕਿਤੇ ਲਟਾ ਕੇ ਉੱਪਰ ਗਰੇਪਸ ਰੱਖੇ ਦੇ, ਸਿਰੋਸਿਸ ਹੈ ਤੈਨੂੰ। ਅਸੀਂ ਤਾਂ ਵੀ ਧਿਆਨ ਨਹੀਂ ਦਿੱਤਾ, ਲੇਕਿਨ ਅਸੀਂ ਫਾਈਬਰੋ ਸਕੈਨ ਕਰਾਇਆ, ਉਹਦੇ 'ਚ ਆਇਆ 48% ਡੈਮੇਜ ਆ। ਹਾਂ, ਮੈਂ 48 ਮੈਂ ਬੜਾ ਹੁੰਦਾ, ਮੈਂ ਤਾਂ ਵੀ ਨਿਕਲੀ ਜਾਣਾ 20-25 ਸਾਲ, ਅਸੀਂ ਮਸਤ ਰਹੇ ਆਪਣੇ ਤਾਂ ਵੀ। ਲੇਕਿਨ ਫਿਰ ਉਹ ਆਸਤਾ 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 ਵੱਧਦਾ ਗਿਆ ਅਤੇ ਸਵੈਲਿੰਗ ਹੁੰਦੀ ਗਈ। 4-5 ਸਾਲ ਕੱਢੀ ਉੜੇ ਇ'याਂ ਗੈ। ਫਿਰ ਇੰਦੀ ਗੈ ਕਜ਼ਨ ਹੈ, ਫਿਰ ਬਿਮਾਰ ਪਿਆ ਮੈਂ ਤੇ ਇਹਦੀ ਕਜ਼ਨ ਹੈ, ਉਹ ਮੈਡੀਕਲ ਡਿਪਾਰਟਮੈਂਟ ਲੱਗੀ ਦੀ ਉੱਥੇ ਆਪਣੇ ਮੈਡੀਕਲ ਹਸਪੀਟਲ ਜੰਮੂ। ਉਹਨੇ ਕਿਹਾ ਮੈਂ ਉੱਥੇ ਇਲਾਜ ਕਰਾਉਣ ਗਈ, ਡਾਕਟਰ ਸੂਦ ਨਾ, ਅਜੀਤ ਸੂਦ, ਉਹਦੇ ਕੋਲ ਜਾਓ ਤੁਸੀਂ, ਇੱਕ ਵਾਰੀ ਚੈੱਕ ਕਰਾਈ ਲਓ। ਅਸੀਂ ਆਏ ਅਕਤੂਬਰ ਮਹੀਨੇ ਪਹਿਲੀ ਤਰੀਕ, ਬਸ ਅਸੀਂ ਉਦੋਂ ਇੱਥੇ ਇਲਾਜ ਸ਼ਾਜ ਕਰਾਇਆ ਆਪਣਾ ਤੇ ਫਿਰ ਡਾਕਟਰ ਸਾਹਿਬ ਗਿਆ ਮੁਸ਼ਕਿਲ ਆ, ਅੱਜ 15 ਦਿਨ ਹੋ ਗਏ ਨੇ, ਤੁਹਾਡਾ 10 ਤੋਂ ਥੱਲੇ ਨਹੀਂ ਆਉਂਦਾ ਪਿਆ ਜਾਂਡੀ।
ਤੇ ਤੁਹਾਨੂੰ ਜਿਹੜਾ ਹੈਗਾ Liver Transplant ਹੋਇਆ, ਕਿੱਥੋਂ ਲੀਵਰ ਮਿਲਿਆ ਹੈਗਾ ਆਪਾਂ?
ਇਹ ਲੀਵਰ ਸਰ ਜੀ ਉਹਨਾਂ ਨੇ ਕਿਹਾ ਕਿ ਡੋਨਰ ਲਿਆਓ, ਡੋਨਰ ਲਿਆਓ।
ਕੈਡਬਰੀ ਲਿਵਿੰਗ ਡੋਨਰ ਫੈਮਿਲੀ 'ਚ ਹੁੰਦਾ ਨਾ,
ਡੋਨਰ ਹੁਣ ਇਹਦਾ ਵੀ ਹੈ ਨਹੀਂ, ਬਲੱਡ ਸਾਡਾ ਮਿਲਦਾ ਹੀ ਨਹੀਂ ਨਾ ਮੇਰੇ ਬੱਚਿਆਂ ਦਾ।
ਬਲੱਡ ਗਰੁੱਪ ਸਾਰਿਆਂ ਦਾ ਅਲੱਗ।
ਸਰ ਜੀ ਨਹੀਂ ਮਿਲਿਆ ਕਰਦਾ। ਆਖਿਆ ਫਿਰ ਕੀ ਕਰੀਏ? ਫਿਰ ਹੁਣ ਟੈਸਟ ਟੁਸਟ ਕਰਵਾਓ ਅਤੇ ਰਜਿਸਟ੍ਰੇਸ਼ਨ ਕਰਵਾ ਦਿਓ, ਲੱਗੇਗਾ ਨੰਬਰ ਤਾਂ ਕਰ ਦਿਆਂਗੇ।
ਕੈਡਬਰੀ ਕਾਸਤੇ ਰਜਿਸਟਰ
ਅਸੀਂ ਮਹੀਨਾ ਰਹੇ ਬਾਰੇ ਬਾਹਰ RT guest house, ਇੱਥੇ ਹੀ ਰਹੇ ਅਸੀਂ।
ਨਹੀਂ, ਫਿਰ ਬ੍ਰੇਨ ਡੈਡ ਪੇਸ਼ੈਂਟ ਦਾ ਮਿਲਿਆ ਤੁਹਾਨੂੰ?
ਹਾਂ, ਬ੍ਰੇਨ ਡੈਡ ਪੇਸ਼ੈਂਟ ਦਾ ਫਿਰ ਸਾਨੂੰ ਫਿਰ ਫੋਨ ਆਇਆ ਫਿਰ ਕਹਿੰਦਾ
ਕਿੰਨੇ ਸਮੇਂ ਦੇ ਵਿੱਚ ਹੀ ਤੁਹਾਡਾ ਟਰਾਂਸਪਲਾਂਟ ਹੋਇਆ?
ਮੇਰਾ ਸਰ ਜੀ 14 ਦਸੰਬਰ ਨੂੰ ਹੋਇਆ ਸੀ, 14 ਦਸੰਬਰ ਨੂੰ।
ਤੇ ਹੁਣ ਠੀਕ ਹੋ ਬਿਲਕੁਲ?
ਹੁਣ ਹਾਂ, ਹੁਣ ਤਾਂ 2 ਮਹੀਨੇ ਹੋ ਗਏ ਨੇ ਮੈਨੂੰ ਲੱਗ ਨਾ, ਅਸੀਂ ਜੰਮੂ ਨਹੀਂ ਗਏ ਹਾਲੀ।
ਲੱਗਦਾ ਜਿਹੜੇ ਲੋਕ ਨੇ ਬ੍ਰੇਨ ਡੈਡ ਨੇ, ਜੇ ਕੋਈ ਆਪਣਾ ਪੇਸ਼ ਦਾਨ ਕਰ ਸਕਦਾ, ਅੰਗਦਾਨ ਕਰ,
ਹਾਂ, ਤੇ ਉਹ ਤਾਂ ਕਰਨਾ ਚਾਹੀਦਾ। ਦੇਖੋ ਨਾ, ਹੁਣ ਉਹਨਾਂ ਨੇ ਕੀਤਾ, ਲੇਡੀਜ਼ ਨੇ, ਉਹਦੇ ਮੁੰਡੇ ਨੇ ਅਤੇ ਉਹਦੇ ਬ੍ਰਦਰ ਨੇ ਫੈਸਲਾ ਲਿਆ ਅਤੇ ਤਿੰਨ ਜਣੇ ਆਈਜ਼ ਵੀ ਦਿੱਤੀ, ਕਿਡਨੀ ਵੀ ਦਿੱਤੀ ਅਤੇ ਲੀਵਰ ਮੈਨੂੰ ਦਿੱਤਾ ਪੂਰਾ ਦਾ ਪੂਰਾ ਕੈਡਬਰੀ 'ਤੇ।
ਤਿੰਨ ਜਣੇ ਲਾਈਫ ਮਿਲੀ ਹੈ।
ਤੁਸੀਂ ਉਹਨਾਂ ਦੇ ਪਰਿਵਾਰ ਦੇ ਵੀ ਧੰਨਵਾਦੀ ਹੋ?
ਹੈਂ,
ਉਹਦੇ ਪਰ ਬਿਲਕੁਲ ਉਹਦਾ
ਉਹਨਾਂ ਦੇ ਪਰਿਵਾਰ ਬਾਰੇ ਕੀ?
ਉਹ ਤਾਂ ਹੈ ਹੀ ਆ, ਬੜਾ ਬੜਾ ਧੰਨਵਾਦ ਮਹਾਰਾਜ।
ਧੰਨਵਾਦ ਹੈ ਜਿਨ੍ਹਾਂ ਨੇ ਡਿਸੀਜਨ ਲਿਆ ਹੈ ਨਾ।
ਉਹ ਲੀਵਰ ਵੀ ਪੂਰਾ ਦਾ ਪੂਰਾ ਹਿਸਾਬ ਤਾਂ ਕੈਡਬਰੀ 'ਚ
ਹਾਂ।
ਹੁਣ ਠੀਕ ਹੋ ਬਿਲਕੁਲ ਤੁਸੀਂ?
ਲੱਭੀ ਆ ਜੀ। ਮੈਂ ਬਿਲਕੁਲ ਫਿੱਟ ਹੈ ਮਹਾਰਾਜ। ਮੈਂ ਕਹਿੰਦਾ ਧੰਨਵਾਦ ਦਿੰਦਾ ਵੀ ਅਤੇ ਉਹਦਾ ਵੀ ਵਿਚਾਰਿਆਂ ਦਾ ਸੁਖੀ ਰੱਖਣ ਭਗਵਾਨ ਉਹਨਾਂ ਨੂੰ ਸਾਰਿਆਂ ਨੂੰ।
विकास सिंह दाहिया, मध्य प्रदेश जबलपुर से। मुझे लीवर में काफ़ी समस्याएं थीं। विकास सिंह दाहिया, मध्य प्रदेश जबलपुर से। मुझे लीवर में काफ़ी दिक्कतें थीं। मुझे सन 2022 में पता चला कि मेरे लीवर में काफ़ी दिक्कतें हैं, तो फिर मैंने ट्रीटमेंट कराना शुरू किया, लेकिन सही ट्रीटमेंट ना होने की वजह से मेरे लीवर में दिक्कतें और बढ़ती चली गईं, जिसका आराम नहीं लगने से फिर <clears throat> मैंने कई डॉक्टरों को दिखाया, कई जगह पे इलाज कराया। फिर मुझे भोपाल में बंसल पे डॉक्टर गुरु सागर सिंह सहोता जी से संपर्क हुआ, तो उनने मेरी प्री मेडिकल जांच की। उसके बाद उन्होंने बताया कि अब Liver Transplant की ओर जाना पड़ेगा। क्यों? क्योंकि कंडीशन काफ़ी ख़राब हो चुकी है लीवर की।
तो फिर मैंने, मेरी वाइफ ने, मेरे परिवार ने, सब ने मिल के डिसाइड किया कि ट्रांसप्लांट की ओर जाते हैं। और सर से मिलकर ये लगा था कि हाँ, बहुत अच्छा रिस्पॉन्स सर ने दिया और हमारे बजट में भी था, प्लस MP में था, तो हम सर को भोपाल पे दिखाए, वहाँ से सर का यहाँ आना हुआ। फिर हम यहाँ पे आए, क्यों? क्योंकि सर के ऊपर यकीन था कि हाँ, अच्छा ट्रीटमेंट हो जाएगा, भरोसेमंद जगह है, थोड़ा सा इन्वेस्ट होगा बाहर के हिसाब से, लेकिन फिर भी बहुत अच्छा था यहाँ का स्टाफ और सर के अंडर ट्रीटमेंट, और कभी भी उनसे जो भी हेल्प मांगो मिल जाती है। और अभी काफ़ी बेटर महसूस कर रहा हूँ। अभी तो मेरे को 40-42 दिन हो ही रहे हैं ट्रांसप्लांट के, कोई दिक्कत नहीं, बढ़िया खाना खा रहा हूँ।
तो किसी तरह की दिक्कत वगैरह तो नहीं उसके बाद?
मेरी वाइफ भी बढ़िया डोनर है, 65% लीवर इन्होंने मुझे दिया है।
मेडिसिन? जी।
ये भी स्वस्थ है, मैं भी स्वस्थ हूँ। खाने पीने में दिनचर्याएँ हमारी पहले से काफ़ी अच्छी हो गई, 22 से पहले अभी 25 पे मैं अच्छा महसूस कर रहा हूँ।
हाँ, मैं अलका दाहिया, MP Jabalpur से। और इनको समस्या थी लीवर की। डॉक्टर गुरुसागर सर ने सजेस्ट किया कि ये Liver Transplant कराना ठीक रहेगा। हमने डिसीज़न लिया और हमने 65% हिस्सा इनको दिया। और हम ये मतलब मान रहे हैं कि ज़्यादा तकलीफ़ ना हो पाए, और अगर डॉक्टर ये सजेस्ट कर रहे हैं, क्योंकि अभी मैं भी पूरी तरह से स्वस्थ हूँ। 1.5 माह कंप्लीट नहीं हुआ है अभी मुझे पूरा पूरा, लेकिन मैं स्वस्थ हूँ, घर के काम कर रही हूँ।
जी।
ये भी पूरी तरह से स्वस्थ हैं। मेरी 8 दिन में छुट्टी हो गई थी अस्पताल से, और मेरी मेडिसिन भी बंद हो चुकी, बंद हो चुकी है अभी तो।
जी। मेडिसिन ठीक।